ਪਟਿਆਲਾ ਦਾ ਸਰਕਾਰੀ ਰਜਿੰਦਰਾ ਹਸਪਤਾਲ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਕਦੀ ਇੱਥੇ ਕੋਈ ਐਸੀ ਘਟਨਾ ਵਾਪਰ ਜਾਂਦੀ ਹੈ ਜੋ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਕਦੀ ਕਿਸੇ ਮ੍ਰਿਤਕ ਬੱਚੇ ਦਾ ਸਿਰ ਕਿਸੇ ਅਵਾਰਾ ਘੁੰਮ ਰਹੇ ਕੁੱਤੇ ਦੇ ਮੂੰਹ ਵਿੱਚ ਦਿਖਾਈ ਦਿੰਦਾ ਹੈ। ਕਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਕਿਸੇ ਮਰੀਜ਼ ਦੀ ਜਾਨ ਚਲੀ ਜਾਂਦੀ ਹੈ। ਮੁੱਕਦੀ ਗੱਲ ਇਹ ਹੈ ਕਿ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦਾ ਵਿਵਾਦਾਂ ਦੇ ਨਾਲ ਪੁਰਾਣਾ ਸਬੰਧ ਹੈ। ਹੁਣ ਮੁੜ ਤੋਂ ਸਰਕਾਰੀ ਰਜਿੰਦਰਾ ਹਸਪਤਾਲ ਚਰਚਾ ਦੇ ਵਿੱਚ ਆਇਆ ਹੋਇਆ ਹੈ। ਹੁਣ ਤਾਂ ਇੱਥੇ ਅਜੀਬ ਹੀ ਘਟਨਾ ਵਾਪਰ ਗਈ ਹੈ। ਇੱਕ ਜੂਨੀਅਰ ਡਾਕਟਰ ਦੇ ਵੱਲੋਂ ਸੀਨੀਅਰ ਡਾਕਟਰ ਦੇ ਥੱਪੜ ਮਾਰਿਆ ਗਿਆ ਹੈ ਤੇ ਹੁਣ ਇਹ ਮਾਮਲਾ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਜਦੋਂ ਜੂਨੀਅਰ ਡਾਕਟਰ ਅਤੇ ਸੀਨੀਅਰ ਡਾਕਟਰ ਵਿਚਕਾਰ ਬਹਿਸਬਾਜ਼ੀ ਹੋਈ, ਲੜਾਈ ਹੋਈ, ਉਸ ਵੇਲੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮੌਕੇ ਤੇ ਹਾਜ਼ਰ ਸਨ। ਜੂਨੀਅਰ ਅਤੇ ਸੀਨੀਅਰ ਡਾਕਟਰਾਂ ਦੀ ਹੋਈ ਇਹ ਲੜਾਈ ਹੁਣ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ।
ਨੇ ਇੱਕ ਮੈਡੀਕਲ ਸਟੂਡੈਂਟ ਦੇ ਉੱਪਰ ਥੱਪੜ ਮਾਰਿਆ ਹੈ। ਉਸ ਨੂੰ ਕਿਸ ਤਰ੍ਹਾਂ ਉਹਦੇ ਉੱਪਰ ਕੋਈ ਅ, ਗੱਲਬਾਤ ਕਰੀ ਹੈ? ਤੁਹਾਡੇ ਨਾਲ ਕੋਈ ਆ ਕੇ ਮਿਲਿਆ ਹੁਣੇ ਥੱਪੜ ਵਗੈਰਾ ਹੋਇਆ।
ਹੁਣੇ ਹੁਣ ਮਾਰੇ? ਅੱਛਾ, ਕੋਈ ਨਹੀਂ।
We are going to investigate ਵੀ ਕੀ ਹੋਇਆ।
ਉਹ ਜਿਹੜਾ ਅਹ, ਆਪਣੇ ਜਿਹੜੇ ਐਮਐਸ ਸਾਹਿਬ ਦੇਖਣਗੇ ਜੀ, ਉਹਨਾਂ ਨੂੰ ਦੋਨਾਂ ਨੂੰ ਬੁਲਾ ਕੇ ਦੇਖਣਗੇ।
Either that.
They will conduct inquiry and then see. ਥੱਪੜ ਤਾਂ ਨਹੀਂ ਮਾਰਨਾ ਚਾਹੀਦਾ। ਤੁਸੀਂ ਅਹ, ਬੱਚਿਆਂ ਨੂੰ ਤਾਂ ਪਿਆਰ ਨਾਲ ਹੀ ਸਮਝਾਉਣਾ ਚਾਹੀਦਾ।
ਇੱਕ ਸਰ, ਤੁਹਾਨੂੰ ਸਟੂਡੈਂਟ ਮਿਲੇ ਸੀ ਸਟਾਈਫੰਡ ਵਧਾਉਣ ਨੂੰ ਲੈ ਕੇ।